ਡਾਇਸ ਤੇ ਬੈਠੇ ਪ੍ਰਧਾਨਗੀ ਮੰਡਲ ਦੇ ਸਾਰੇ ਵਿਦਵਾਨ, ਮੇਰੇ ਸਾਹਮਣੇ ਬੈਠੀਆਂ ਸਾਰੀਆਂ ਉੱਚ ਸ਼ਖਸੀਅਤਾਂ, ਖੋਜੀ ਸੱਜਣ, ਸਾਰਿਆਂ ਦੇ ਚਰਨਾਂ ਵਿੱਚ ਫਤਿਹ ਅਰਜ਼ ਕਰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਫੈਸਰ ਗੁਰਪਾਲ ਸਿੰਘ ਤੇ ਹਰਜੋਤ ਸਿੰਘ ਜੀ, ਮੇਰੇ ਛੋਟੇ ਭਰਾ, ਇਹਨਾਂ ਨੇ ਮੈਨੂੰ ਇਸ ਵਾਜਬ, ਇਸ ਲਾਇਕ ਸਮਝਿਆ ਕਿ ਮੈਂ ਸ਼ਾਮਲ ਹੋਵਾਂ, ਇਹਨਾਂ ਦਾ ਸ਼ੁਕਰਾਨਾ। ਤਿੰਨੇ ਦਿਨ ਹਾਜ਼ਰੀ ਦਿੱਤੀ ਬਤੌਰ ਸਰੋਤਾ। ਡਾਇਸ ਤੇ ਮੈਨੂੰ ਕੋਈ ਜ਼ਿੰਮੇਵਾਰੀ ਦਿੱਤੀ ਜਾਏਗੀ, ਇਹ ਇਹਨਾਂ ਦੀ ਕਿਰਪਾ, ਮੈਂ ਇਹ ਮੰਗੀ ਨਹੀਂ ਸੀ। ਤਿੰਨੇ ਦਿਨ ਤੀਰਥ ਇਸ਼ਨਾਨ ਕਰਦਿਆਂ ਜੋ ਕੁਝ ਮੈਂ ਪੜ੍ਹਿਆ ਸੀ ਹੁਣ ਤੱਕ, ਵਿਦਿਆਰਥੀ ਜੀਵਨ ਤੋਂ ਲੈ ਕੇ ਅਧਿਆਪਨ ਤੱਕ, ਉਹ ਤਾਜ਼ਾ ਹੋਇਆ। ਕੁਝ ਪਿਛਲੇ ਸਮੇਂ ਤੋਂ ਮੇਰੇ ਮਨ 'ਚ ਜੋ ਨੁਕਸ ਬੈਠੇ ਸਨ, ਉਹ ਧੋਏ ਗਏ। ਕੁਝ ਨਵੀਆਂ ਗੱਲਾਂ ਨਵਿਆਂ ਖੋਜੀਆਂ ਨੇ ਇੱਥੇ ਪੇਸ਼ ਕੀਤੀਆਂ, ਉਹਨਾਂ ਵਾਸਤੇ ਮੈਂ ਉਹਨਾਂ ਦਾ ਸ਼ੁਕਰਾਨਾ ਕਰਦਾ। ਖਾਸ ਕਰਕੇ ਇਹਦੇ 'ਚ ਮੈਂ ਇਹ ਨਹੀਂ ਸਮਝਦਾ ਕਿ ਕੋਈ ਵਿਦਵਾਨ ਛੋਟਾ ਸੀ ਜਾਂ ਵੱਡਾ ਸੀ। ਕੁਛ ਕੁਛ ਗੱਲਾਂ ਅਸਰ ਕਰਦੀਆਂ ਨੇ ਬਹੁਤ ਦੂਜਿਆਂ ਨਾਲੋਂ ਵਧੀਕ। ਤੇ ਕੁਛ ਇੱਕ ਮੈਨੂੰ ਇੱਥੇ ਵਿਦਵਾਨ ਦਿਸੇ, ਜਵਾਨਾਂ ਚੋਂ ਵੀ, ਵੱਡਿਆਂ ਚੋਂ ਵੀ, ਜਿਨ੍ਹਾਂ ਕੋਲ ਸਮੱਗਰੀ ਬਹੁਤ ਸੀ। ਵੱਡਿਆਂ ਚੋਂ ਪ੍ਰੋਫੈਸਰ ਰੌਣਕੀ ਰਾਮ, ਇਹ ਠੀਕ ਹੀ ਕਿਹਾ ਸੀ ਰਵੇਲ ਸਿੰਘ ਨੇ ਕਿ ਕਸ਼ੀਦ ਕੀਤੀ ਹੋਈ ਵਿਜ਼ਡਮ ਤੇ ਇੰਟੈਲੈਕਟ ਹੈ ਉਹਨਾਂ ਕੋਲ, ਤੇ ਪੇਸ਼ ਕਰਨ ਦਾ ਸਲੀਕਾ ਹੈ ਉਹਨਾਂ ਕੋਲ। ਉਹਨਾਂ ਕੋਲ ਜਿੰਨੀ ਸਮੱਗਰੀ ਸੀ, ਮੇਰੇ ਕੋਲ ਉਨੀ ਹੈ ਨਹੀਂ। ਇੱਕ ਜਵਾਨ ਖੋਜੀ ਆਇਆ ਸੀ ਜਿਹਨੇ ਸ਼ਹਾਦਤ ਦੇ ਖਿਆਲਾਂ ਨੇ ਰਿਕਾਰਡਿੰਗ ਰਾਹੀਂ ਲੋਕਾਂ ਦੇ ਮਨਾਂ ਤੇ ਕਿਵੇਂ ਅਸਰ ਕੀਤਾ, Columbia recording, His Master's Voice recording। ਉਹਨੇ ਮਿਹਨਤ ਕੀਤੀ ਸੀ, ਉਹ ਰਿਕਾਰਡਾਂ ਦੇ ਨੰਬਰ ਚੁੱਕੀ ਫਿਰਦਾ ਸੀ ਤੇ ਜਿਸ ਤਰੀਕੇ ਨਾਲ ਉਹਨੇ ਸਿਸਟੇਮੈਟਿਕਲੀ, ਸਮਾਂ ਉਹਨੂੰ ਘੱਟ ਮਿਲਣਾ ਹੀ ਸੀ, ਸਾਰਿਆਂ ਨੂੰ ਹੀ ਘੱਟ ਮਿਲਣਾ ਸਮਾਂ, ਇੰਨੇ ਵਿਦਵਾਨਾਂ ਨੂੰ, ਖੋਜੀਆਂ ਨੂੰ, ਸਾਰਾ ਨੂੰ ਪੂਰਾ ਸਮਾਂ ਮਿਲ ਨਹੀਂ ਸਕਦਾ, ਲੇਕਿਨ ਉਹਦੇ ਕੰਮ ਦੀ ਜਿੰਨੀ ਉਪਮਾ ਕੀਤੀ ਜਾਏ ਥੋੜ੍ਹੀ ਹੈ। ਤੇ ਦੋ ਤਿੰਨ ਗੱਲਾਂ ਮੈਂ ਸ਼ਹਾਦਤ ਬਾਰੇ ਕਰਾਂਗਾ, ਲੇਕਿਨ ਉਹਦੇ ਤੋਂ ਪਹਿਲਾਂ ਜੋ ਮੇਰੇ ਮਨ ਤੇ ਆਹ ਹੁਣੀ ਹੁਣੀ ਵਾਪਰੀ ਘਟਨਾ ਨੇ ਅਸਰ ਕੀਤਾ, ਉਹਦਾ ਜ਼ਿਕਰ ਵੀ ਕਰਨਾ ਬਣਦਾ। ਸਰਦਾਰ ਗੁਰਤੇਜ, ਪਹਿਲੋਂ ਮੈਂ ਵਿਦਿਆਰਥੀ ਸਾਂ ਸਰਦਾਰ ਕਪੂਰ ਸਿੰਘ ਜੀ ICS ਦਾ, ਉਹਦੇ ਤੋਂ ਬਾਅਦ ਸਰਦਾਰ ਗੁਰਤੇਜ ਸਿੰਘ ਜੀ ਦੀਆਂ ਲਿਖਤਾਂ ਮੇਰੇ ਤੇ ਅਸਰ ਕਰਦੀਆਂ ਰਹੀਆਂ। ਇਹਨਾਂ ਨੇ ਕੁਝ ਵਾਕ 1984 ਦੇ ਆਪਰੇਸ਼ਨ ਬਲੂ ਸਟਾਰ ਬਾਰੇ ਆਖੇ। ਮੈਨੂੰ ਨਹੀਂ ਲੱਗਦਾ ਵੀ ਕੋਈ ਬਹੁਤ ਵੱਡੀ ਅਵਗਿਆ ਹੋ ਗਈ ਹੋਈ। ਟਿੱਪਣੀ ਇਹ ਦਿੱਤੀ ਗਈ ਕਿ 1947 ਤੱਕ ਦੀ ਗੱਲ ਕਰਨੀ ਚਾਹੀਦੀ ਸੀ। ਜੇ ਕਿਤੇ ਪ੍ਰਬੰਧਕ ਮੈਨੂੰ ਇਹ ਕਹਿ ਦਿੰਦੇ ਕਿ ਅਸੀਂ 1947 ਤੱਕ ਦੀਆਂ ਗੱਲਾਂ ਕਰਾਂਗੇ, ਉਹਦੇ ਤੋਂ ਬਾਅਦ ਤੁਹਾਨੂੰ ਵੀ ਕੋਈ ਗੱਲ ਨਹੀਂ ਕਰਨ ਦਿਆਂਗੇ, ਤਾਂ ਫਿਰ ਮੈਂ ਆਉਣਾ ਨਹੀਂ ਸੀ।
ਨਾ ਇਹਨਾਂ ਨੇ ਮੈਨੂੰ ਇਹ ਹੁਕਮ ਦਿੱਤਾ, ਨਾ ਇਹ ਹੁਕਮ ਮੈਂ ਮੰਨਣਾ ਸੀ, ਨਾ ਹੀ ਹੁਕਮ ਇਹ ਇਸ ਕਾਨਫਰੰਸ ਤੇ ਨਾਜ਼ਿਲ ਹੁੰਦਾ ਹੈ। ਗੱਲ ਸਿਰਫ ਇੰਨੀ ਕੀਤੀ ਸੀ ਗੁਰਤੇਜ ਸਿੰਘ ਜੀ ਨੇ ਕਿ 1984 'ਚ ਜੋ ਕੁਝ ਹੋਇਆ ਸੀ, ਉਹਦੇ ਨਾਲ ਸਾਡੇ ਜਿਸਮ ਤੇ ਸੱਟ ਲੱਗੀ ਸੀ, ਸਾਡੇ ਦਿਲ ਤੇ ਸੱਟ ਲੱਗੀ ਸੀ, ਸਾਡੀ ਰੂਹ ਤੇ ਸੱਟ ਲੱਗੀ ਸੀ। ਸਾਨੂੰ ਇਹ ਕਹਿਣ ਦਾ ਹੱਕ ਵੀ ਨਹੀਂ ਹੈ ਕਿ ਅਸੀਂ ਸੱਟ ਖਾਧੀ ਹੋਈ ਹੈ। ਬਸ ਸਿਰਫ ਇੰਨੀ ਗੱਲ ਸੀ। ਬੋਰਡ ਆਫ ਸਟੱਡੀਜ਼ the meeting ਹੋ ਰਹੀ ਸੀ ਪੰਜਾਬੀ ਯੂਨੀਵਰਸਿਟੀ 'ਚ। ਉਹਦੇ 'ਚ ਡਾਕਟਰ ਗੁਰਭਗਤ ਸਿੰਘ ਕਹਿੰਦੇ ਕਿ ਆਪਾਂ ਅਪਡੇਟ ਕਰਨੇ ਨੇ ਨਾ ਸਿਲੇਬਸ ਆਪਣੇ, 1947 ਦੀ ਥਾਂ ਆਪਾਂ 1984 ਤੱਕ ਕਰ ਦਈਏ। ਇਸ ਗੱਲ ਤੇ ਵਿਵਾਦ ਹੋ ਗਿਆ। ਅੱਧੇ ਕੁ ਲੋਕ ਕਹਿਣ ਹੋਣਾ ਚਾਹੀਦਾ, ਅੱਧੇ ਕਹਿਣ ਨਹੀਂ ਹੋਣਾ ਚਾਹੀਦਾ। ਮੈਂ ਵਿੱਚ ਬੈਠਾ ਸੀ, ਮੈਂ ਕਿਹਾ ਮੇਰੀ ਸਲਾਹ ਮੰਨੀ ਜਾਏਗੀ ਕਿ ਨਹੀਂ, ਇਹ ਤਾਂ ਤੁਹਾਡੇ ਤੇ ਡਿਪੈਂਡ ਕਰਦਾ ਹੈ। ਪਰ ਮੈਂ ਸੁਜੈਸਟ ਕਰਦਾ ਕਿ ਸਿਲੇਬਸ ਅਪਡੇਟ ਕਰਕੇ 1999 ਤੱਕ ਕੀਤਾ ਜਾਏ, ਕਿਉਂਕਿ ਖਾਲਸਾ ਪੰਥ ਦੀ 300 ਸਾਲਾ ਸ਼ਤਾਬਦੀ ਮਨਾਈ ਜਾਏਗੀ। ਉਹ ਸਾਰਿਆਂ ਨੇ ਮੰਨ ਲਈ ਗੱਲ। ਉਹਦੇ ਵਿੱਚ 47 ਵੀ ਆਉਂਦਾ, ਉਹਦੇ ਵਿੱਚ 1984 ਵੀ ਆਉਂਦਾ। ਅਸੀਂ ਜੋ ਵਾਪਰੀਆਂ ਘਟਨਾਵਾਂ ਨੇ ਉਹਨਾਂ ਤੋਂ ਅੱਖਾਂ ਤਾਂ ਬੰਦ ਕਰ ਸਕਦੇ ਹਾਂ, ਪਰ ਉਹਨਾਂ ਬਾਰੇ ਜ਼ਿਕਰ ਕਰਨ ਤੋਂ ਜਾਂ ਮਹਿਸੂਸ ਕਰਨ ਤੋਂ ਮੁਨਕਰ ਨਹੀਂ ਹੋ ਸਕਦੇ। ਇਸੇ ਘਟਨਾ ਨਾਲ ਸੰਬੰਧਿਤ ਇੱਕ ਹੋਰ ਵਾਕਿਆ ਮੇਰੇ ਸਾਹਮਣੇ ਆਇਆ। ਪ੍ਰੋਫੈਸਰ ਹਿਮਾਦਰੀ ਬੈਨਰਜੀ ਕਿਸੇ ਵਿਦਿਆਰਥੀ ਦਾ ਵਾਈਵਾ ਲੈਣ ਆਏ। ਚਾਹ, ਉਹ ਕੰਮ ਖਤਮ ਹੋ ਗਿਆ, ਚਾਹ ਪੀਂਦਿਆਂ ਗੱਲਾਂ ਬਾਤਾਂ ਦੌਰਾਨ ਦਰਬਾਰ ਸਾਹਿਬ ਤੇ ਹਮਲੇ ਦੀਆਂ ਗੱਲਾਂ ਚੱਲ ਪਈਆਂ 84 ਦੀਆਂ। ਸੁਣਦੇ ਰਹੇ। ਹਿਮਾਦਰੀ ਬੈਨਰਜੀ ਜੀ ਦਾ ਕਮੈਂਟ, ਕਹਿੰਦੇ, "भाइयो, मैंने दरबार साहब पर हमला नहीं किया। मैं दरबार साहब पर हमले के खिलाफ हूं, लेकिन क्योंकि मैं हिंदू हूं, इस शर्मिंदगी का भार मुझे भी उठाना पड़ेगा।" ਇਹ ਦੁੱਖ ਹਿੰਦੂ ਨੂੰ, ਸਿੱਖ ਨੂੰ, ਸਟੇਟ ਨੇ ਕੀਤਾ ਸੀ। ਇਹ ਨਾ ਹਿੰਦੂ ਨੇ ਕੀਤਾ ਸੀ, ਨਾ ਕਿਸੇ ਬੇਗਾਨੇ ਨੇ ਕੀਤਾ ਸੀ। ਸਟੇਟ ਜਿਵੇਂ ਚਾਹੇ ਸਟੇਟ ਕਰਦੀ ਹੁੰਦੀ ਹੈ। ਸੋ ਉਸ ਸੂਰਤ ਦੇ ਵਿੱਚ ਆਪਾਂ ਜੇ ਥੋੜ੍ਹਾ ਜਿਹਾ ਲਿਬਰਲ ਹੋ ਜਾਈਏ, ਸਿੱਖਾਂ ਨੂੰ ਕੋਈ ਦਿਲ ਦੀ ਗੱਲ ਕਰਨ ਦੀ ਆਗਿਆ ਮਿਲ ਜੇ ਯੂਨੀਵਰਸਿਟੀਆਂ ਦੇ ਵਿੱਚ ਵੀ, ਤਾਂ ਕੋਈ ਬੁਰੀ ਗੱਲ ਨਹੀਂ ਹੈ। ਛੋਟੇ ਸਾਹਿਬਜ਼ਾਦਿਆਂ ਬਾਰੇ ਗੱਲਾਂ ਬਹੁਤ ਹੋਈਆਂ। ਕੋਈ 14-15 ਸਾਲ ਪਹਿਲਾਂ ਮੈਨੂੰ ਵੀ ਸੱਦਿਆ ਗਿਆ ਅਮਰੀਕਾ, ਕੈਨੇਡਾ ਦੀਆਂ ਸੰਗਤਾਂ ਨੇ, ਪੰਜਾਬੀ ਯੂਨੀਵਰਸਿਟੀ ਦੇ ਵਿਦਵਾਨ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ, punjab ਯੂਨੀਵਰਸਿਟੀ chandigarh ਤੋਂ। ਉਦੋਂ ਇਹ 2008 ਦੀ ਗੱਲ ਹੈ, ਦੋ ਵੱਡੀਆਂ ਘਟਨਾਵਾਂ ਹੋਈਆਂ ਸੀ। ਇੱਕ ਤਾਂ 8 'ਚ ਦਸਮ ਪਾਤਸ਼ਾਹ ਜੋਤੀ ਜੋਤ ਸਮਾਏ ਸੀ, ਗੁਰੂ ਗ੍ਰੰਥ ਨੂੰ ਗੁਰਿਆਈ ਮਿਲੀ ਸੀ। ਤਾਂ ਉਹ ਫਿਰ ਵੱਖ-ਵੱਖ ਥਾਵਾਂ ਤੇ ਸਾਡੇ ਲੈਕਚਰ ਹੋਏ ਸਨ।
ਵਾਸ਼ਿੰਗਟਨ 'ਚ ਸਕੂਲ ਦੇ ਟੀਚਰ ਆ ਕੇ ਕਹਿਣ ਲੱਗੇ, ਜੀ ਸਾਡੇ ਬੱਚਿਆਂ ਨੂੰ ਸਿੱਖੀ ਦਾ ਪਤਾ ਨਹੀਂ, ਇਹ ਸਿੱਖਾਂ ਨੂੰ ਮੁਸਲਮਾਨ ਸਮਝ ਲੈਂਦੇ ਨੇ। ਤੁਸੀਂ ਇੱਥੇ ਆਏ ਹੋਏ ਹੋ ਆਪਣੇ ਖਰਚੇ ਤੇ, ਅਸੀਂ ਆਪਣੇ ਖਰਚੇ ਤੇ ਤੁਹਾਨੂੰ ਬੁਲਾ ਨਹੀਂ ਸਕਦੇ। ਸਾਡੇ ਸਕੂਲ ਦੇ ਬੱਚੇ ਤੇ ਟੀਚਰ ਉਮੀਦ ਕਰਦੇ ਨੇ ਤੁਸੀਂ ਸਾਡੇ ਸਕੂਲ 'ਚ ਆ ਜਾਓ ਤੇ ਸਾਡੇ ਬੱਚਿਆਂ ਨੂੰ ਕੁਝ ਦੱਸੋ। ਹੁਣ ਸਕੂਲ ਦੇ ਬੱਚੇ ਨੇ, ਸਕੂਲ ਦੇ ਬੱਚਿਆਂ ਨੂੰ ਨਾ ਫਲਸਫਾ ਸਮਝ, ਨਾ ਹਿਸਟਰੀ 'ਚ ਦਿਲਚਸਪੀ, ਤੇ ਖਾਸ ਕਰਕੇ ਇੱਕ ਬੇਗਾਨੇ ਬੰਦੇ ਦੀ। ਅਸੀਂ ਤਿੰਨ ਚਾਰ ਜਿਹੜੇ ਗਏ ਉੱਥੇ, ਮੈਂ ਰਸਤੇ 'ਚ ਸੋਚਦਾ ਗਿਆ ਕਿ ਕੀ ਗੱਲਾਂ ਕਰਾਂਗੇ ਇਹਨਾਂ ਨਾਲ। ਮੇਰੇ ਮਨ 'ਚ ਆਇਆ ਵੀ ਜਦੋਂ ਮੈਂ ਛੋਟਾ ਬੱਚਾ ਹੁੰਦਾ ਸਾਂ, ਮੇਰੇ ਮਨ 'ਚ ਇਹ ਜਾਣਨ ਦੀ ਇੱਛਾ ਹੁੰਦੀ ਸੀ ਕਿ ਮੇਰੇ ਮਾਸਟਰ ਜਦੋਂ ਬੱਚੇ ਹੁੰਦੇ ਸੀ ਉਦੋਂ ਕੀ ਕਰਦੇ ਹੁੰਦੇ ਸੀ, ਮਾਪੇ ਜਦੋਂ ਬੱਚੇ ਹੁੰਦੇ ਸੀ ਉਦੋਂ। ਬੱਚਿਆਂ ਨੂੰ ਬੱਚਿਆਂ ਦੀ ਲਾਈਫ 'ਚ ਤੇ ਆਦਤਾਂ 'ਚ ਦਿਲਚਸਪੀ ਹੁੰਦੀ ਹੈ। ਆਪਾਂ ਛੋਟੇ ਸਾਹਿਬਜ਼ਾਦਿਆਂ ਦੀਆਂ ਗੱਲਾਂ ਕਰਾਂਗੇ। 100 ਕੁ ਵਿਦਿਆਰਥੀ ਸਨ ਜੀ, ਤੀਜੀ, ਚੌਥੀ ਤੇ ਪੰਜਵੀਂ। ਅੱਧਾ ਕੁ ਘੰਟਾ ਬਸ ਉਹਨਾਂ ਨਾਲ ਸਾਹਿਬਜ਼ਾਦਿਆਂ ਦੀਆਂ ਗੱਲਾਂ ਕੀਤੀਆਂ। ਉਹਨਾਂ ਦਾ ਟੀਚਰ ਕਹਿੰਦਾ, ਬੱਚਿਓ, ਕਿਸੇ ਨੇ ਕੋਈ ਸਵਾਲ ਪੁੱਛਣਾ ਹੋਵੇ? ਇੱਕ ਬੱਚਾ ਚੌਥੀ ਜਮਾਤ ਦਾ ਉੱਠਿਆ, ਕਹਿਣ ਲੱਗਿਆ, "No question, sir. I listened you seriously and I was thinking I should have been one among those young princes bricked alive." ਸਵਾਲ ਕੋਈ ਨਹੀਂ, ਧਿਆਨ ਨਾਲ ਸੁਣਿਆ। ਇਹ ਸੁਣਦਿਆਂ ਸੁਣਦਿਆਂ ਮੇਰਾ ਜੀ ਕਰਦਾ ਰਿਹਾ, ਉਹ ਛੋਟੇ ਸ਼ਾਹਜ਼ਾਦੇ ਜਿਹੜੇ ਜਿਉਂਦੇ ਨੀਹਾਂ 'ਚ ਚਿਣੇ ਗਏ ਸੀ, ਉਹਨਾਂ ਵਿੱਚੋਂ ਇੱਕ ਮੈਂ ਹੋਣਾ ਚਾਹੀਦਾ ਸੀ। ਤੋ ਇਹ ਸ਼ਹਾਦਤਾਂ ਆਮ ਨਹੀਂ, ਸ਼ਹਾਦਤ ਤਾਂ ਵੱਡਿਆਂ ਸਾਹਿਬਜ਼ਾਦਿਆਂ ਦੀ ਵੀ ਕੋਈ ਘੱਟ ਨਹੀਂ ਹੈ। ਲੇਕਿਨ ਮੈਂ ਅਕਸਰ ਸੋਚਦਾ ਰਹਿਣਾ ਬੈਠਾ ਬੈਠਾ ਕਦੀ ਕਦੀ ਵੀ ਛੋਟੇ ਸਾਹਿਬਜ਼ਾਦੇ ਮੈਨੂੰ ਜ਼ਿਆਦਾ ਯਾਦ ਕਿਉਂ ਆਉਂਦੇ ਨੇ? ਫਿਰ ਮੈਨੂੰ ਆਪਣੇ ਆਪ ਨੇ ਹੀ ਮੈਨੂੰ ਉੱਤਰ ਦਿੱਤਾ, ਗਲਤ ਹੈ ਕਿ ਠੀਕ ਮੈਨੂੰ ਪਤਾ ਨਹੀਂ, ਕਿ ਵੱਡੇ ਸਾਹਿਬਜ਼ਾਦੇ ਵੱਡੇ ਫੈਸਲੇ ਕਰਨ ਦੇ ਸਮਰੱਥ ਸਨ। ਯੁੱਧ 'ਚ ਲੜੇ, ਉਹ ਵੰਗਾਰ ਕੇ ਲੜੇ ਤੇ ਠੀਕ ਹੈ, ਫਿਰ ਸ਼ਹੀਦ ਹੋ ਗਏ, ਹੁੰਦੇ ਹੀ ਹੁੰਦੇ ਨੇ, ਜਰਨੈਲ ਯੋਧੇ ਸ਼ਹੀਦ ਹੁੰਦੇ ਹੀ ਹੁੰਦੇ। ਛੋਟੇ ਇੰਨੇ ਛੋਟੇ ਸਨ ਕਿ ਕੀ ਫੈਸਲੇ ਕਰ ਪਾਉਣਗੇ ਉਹ? ਲੇਕਿਨ ਬਹੁਤ ਵੱਡੇ ਫੈਸਲੇ ਕਰ ਲਏ ਉਹਨਾਂ ਨੇ, ਸਾਡੇ ਵਾਸਤੇ ਰਸਤੇ ਬਣਾ ਗਏ। ਉਹਨਾਂ ਬਾਰੇ ਗੱਲ ਕਰਨੀ ਸਾਹਿਲ ਨਹੀਂ ਹੁੰਦੀ। ਇੱਕ ਦਿਨ ਮੈਨੂੰ ਮੈਡਮ ਦਲੀਪ ਕੌਰ ਟਿਵਾਣਾ ਕਹਿੰਦੇ, ਪੰਨੂ, ਕੋਈ ਮਾਂ, ਕੋਈ ਦਾਦੀ ਆਪਣੇ ਬੱਚਿਆਂ ਨੂੰ ਮੌਤ ਵੱਲ ਧੱਕਦੀ ਨਹੀਂ ਹੁੰਦੀ, ਜਿਵੇਂ ਮੈਂ ਸੁਣਦੀ ਹਾਂ। ਤੁਸੀਂ ਦੱਸੀ ਜਾਂਦੇ ਹੋ ਸਾਰੇ ਜਣੇ ਕਿ ਮਾਤਾ ਗੁਜਰੀ ਜੀ ਨੇ ਉਹਨਾਂ ਨੂੰ ਪ੍ਰੇਰਿਤ ਕੀਤਾ ਸੀ, ਇਹ ਕਿਵੇਂ ਸੰਭਵ ਹੈ? ਮੈਂ ਕਿਹਾ, ਮੈਡਮ, ਜਿਹੜਾ ਸੰਭਵ ਨਹੀਂ ਸੀ ਉਹ ਸੰਭਵ ਕਰ ਦਿੱਤਾ, ਜਿਹੜਾ ਅਸੰਭਵ ਸੀ ਉਹਨੂੰ ਸੰਭਵ ਕਰ ਦਿੱਤਾ, ਇਸੇ ਕਰਕੇ ਉਹਨਾਂ ਦੇ ਚਰਨਾਂ 'ਚ ਮੱਥਾ ਟੇਕਦੇ ਹਾਂ ਅਸੀਂ। ਡਾਕਟਰ ਗੰਡਾ ਸਿੰਘ ਸਾਨੂੰ ਹਿਸਟਰੀ ਪੜ੍ਹਾਉਣ ਆਇਆ ਕਰਦੇ।
ਅਕਸਰ ਗਿਲਾ ਕਰਿਆ ਕਰਦੇ ਕਿ ਸਿੱਖ ਇਤਿਹਾਸ ਕਵੀਆਂ ਨੇ ਲਿਖਿਆ ਤੇ ਗੱਲ ਦੀ ਸੁਰ ਨਾ ਸਾਂਝ ਕਿਤੇ ਦੀ ਕਿਤੇ ਲੈ ਜਾਂਦਾ। ਸਿੱਖ ਇਤਿਹਾਸ ਵਾਰਤਕਾਰਾਂ ਨੂੰ ਲਿਖਣਾ ਚਾਹੀਦਾ ਸੀ। ਕਿਉਂ? ਉਹਨਾਂ ਨੂੰ ਕਵੀਆਂ ਤੇ ਗੁੱਸਾ ਸੀ। ਲੇਕਿਨ ਜਦੋਂ ਸਾਹਿਬਜ਼ਾਦਿਆਂ ਬਾਰੇ ਪੜ੍ਹਾਉਣ ਲੱਗਦੇ, ਬਾਬਾ ਬੰਦਾ ਸਿੰਘ ਬਾਰੇ ਪੜ੍ਹਾਉਣ ਲੱਗਦੇ, ਤਾਂ ਉਹਨਾਂ ਦਾ ਆਪਣੇ ਮਨ ਤੇ ਕਾਬੂ ਨਹੀਂ ਰਹਿੰਦਾ ਸੀ। ਸਾਨੂੰ ਉਹਨਾਂ ਨੇ ਕਲਾਸ 'ਚ ਇਹ ਗੱਲ ਦੱਸੀ ਕਿ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੂਰ ਦੁਰਾਡੇ ਬੈਠੇ ਲੋਕਾਂ ਨੇ ਸੁਣੀ, ਉਹਨਾਂ ਨੇ ਹੋਕਾ ਲਿਆ ਤੇ ਸਰਾਪ ਦਿੱਤਾ, ਗੁਰੂ ਮਾਰੀ ਸਰਹੰਦ, ਇਸ ਪਾਪੀ ਸ਼ਹਿਰ ਤੇ ਲੋਹੇ ਦਾ ਸੁਹਾਗਾ ਫਿਰੇਗਾ। ਪ੍ਰੋਫੈਸਰ ਰੌਣਕੀ ਰਾਮ ਨੂੰ ਯਾਦ ਹੈ ਇਹ ਗੱਲ, ਇਹਨਾਂ ਨੇ ਤੁਹਾਨੂੰ ਰਿਪੀਟ ਕਰਕੇ ਸੁਣਾਈ, ਲੇਕਿਨ ਜਿਵੇਂ ਡਾਕਟਰ ਗੰਡਾ ਸਿੰਘ ਜੀ ਨੇ ਸਾਨੂੰ ਸੁਣਾਈ, ਮੇਰਾ ਵੀ ਮਨ ਕਰਦਾ ਕਿ ਇਹ ਸ਼ਾਇਰਾਨਾ ਹੈ ਮਾਹੌਲ ਜਿਹੜਾ ਡਾਕਟਰ ਗੰਡਾ ਸਿੰਘ ਸਿਰਜ ਦਿੰਦੇ ਸੀ ਕਵੀਆਂ ਨੂੰ ਨਿੰਦਦੇ ਨਿੰਦਦੇ। ਡਾਕਟਰ ਗੰਡਾ ਸਿੰਘ ਕਹਿੰਦੇ ਕਿ ਕਲਕੱਤੇ ਤੋਂ ਲੈ ਕੇ ਪਿਸ਼ਾਵਰ ਤੱਕ ਰੇਲਵੇ ਲਾਈਨ ਵਿਛਾਣੀ ਸੀ ਅੰਗਰੇਜ਼ਾਂ ਨੇ। ਉਹਨਾਂ ਨੇ 20-20 ਮੀਲ ਦੇ ਟੋਟੇ ਵੰਡੇ ਸੀ ਠੇਕੇਦਾਰਾਂ ਨੂੰ ਤਾਂ ਕਿ ਕੰਮ ਛੇਤੀ ਨਿਬੜੇ। ਜਿਸ ਠੇਕੇਦਾਰ ਦੇ ਹਿੱਸੇ ਇਹ ਹਿੱਸਾ ਆਇਆ ਜਿਹੜਾ ਸਰਹੰਦ ਵਿੱਚੋਂ ਦੀ ਲੰਘਣਾ ਸੀ, ਉਹਨੇ ਦੇਖਿਆ ਕਿ ਮਲਬਾ ਪਿਆ, ਅਸਮਾਨ ਛੂੰਹਦੇ ਢੇਰ ਲੱਗੇ ਨੇ ਖੰਡਰਾਂ ਦੇ। ਉਹਨੇ ਅਰਜ਼ੀ ਲਿਖੀ ਕਿ ਪੱਕੀਆਂ ਇੱਟਾਂ ਨੇ ਇੱਥੇ ਮੌਜੂਦ, ਮੈਨੂੰ ਜੇ ਰੇਲਵੇ ਲਾਈਨ ਹੇਠਾਂ ਵਿਛਾਉਣ ਲਈ ਇਹ ਮਲਬਾ ਵਰਤਣ ਦੀ ਆਗਿਆ ਦਿੱਤੀ ਜਾਵੇ ਤਾਂ ਮੇਰਾ ਵੀ ਕੰਮ ਕੁਝ ਸੁਖਾਲਾ ਹੋਏ ਤੇ ਰੇਲਵੇ ਲਾਈਨ ਵੀ ਪੱਕੀ ਹੋਏ ਤੇ ਮਲਬਾ ਜਿਹੜਾ ਇਹ ਵੀ ਕਿਸੇ ਲੇਖੇ ਲੱਗ ਜੇ। ਆਗਿਆ ਮਿਲ ਗਈ, ਉਹ ਮਲਬਾ ਵਿਛਾ ਦਿੱਤਾ। ਡਾਕਟਰ ਗੰਡਾ ਸਿੰਘ ਜੀ ਕਹਿੰਦੇ ਇੱਕ ਵਾਰੀ ਨਹੀਂ, ਦਿਨ 'ਚ ਦਰਜਨਾਂ ਵਾਰੀ ਰੇਲਵੇ ਲੰਘਦੀ, ਉਹਦੇ ਉੱਪਰ ਦੀ ਰੇਲ ਲੰਘਦੀ ਹੈ ਤੇ ਦਰਜਨਾਂ ਵਾਰੀ ਲੋਹੇ ਦਾ ਸੁਹਾਗਾ ਫਿਰਦਾ ਸਰਹੰਦ ਉੱਪਰ ਦੀ। ਜਿਹੜੀ ਗੱਲ ਮੈਂ ਜ਼ਿਕਰ ਕਰਨਾ ਚਾਹੁੰਦਾ ਸੀ ਉਹ ਹੁਣ ਵਿਦਾਇਗੀ ਭਾਸ਼ਣ 'ਚ ਕਰ ਲੈਣਾ ਮੁਨਾਸਬ ਸਮਝਦਾ ਕਿ ਸ਼ਹਾਦਤ ਦੇ ਸਾਰੇ ਕੰਸੈਪਟ ਡਿਟੇਲ 'ਚ ਡਿਸਕਸ ਹੋਏ। ਇੱਕ ਸਿਰਫ ਇਸ਼ਾਰੇ ਮਾਤਰ ਹੋਇਆ ਸੀ, ਸਰਦਾਰ ਗੁਰਤੇਜ ਸਿੰਘ ਜੀ ਨੇ ਕੀਤਾ ਸੀ। ਉਹਦਾ ਜ਼ਿਕਰ ਵੱਡੀ ਪੱਧਰ ਤੇ ਹੋਣਾ, ਸਿਧਾਂਤ ਦੇ ਤੌਰ ਤੇ ਹੋਣਾ ਵਾਜਬ ਸੀ। ਉਹ ਇਹ ਕਿ ਖਾਲਸਾ ਪੰਥ ਇਹ ਸਮਝਦਾ ਰਿਹਾ ਕਿ ਸ਼ਹੀਦ ਬੇਅੰਤ ਵੱਡਾ ਹੈ, ਬ੍ਰਹਮ ਗਿਆਨੀ 'ਚ ਤੇ ਸ਼ਹੀਦ 'ਚ ਕੋਈ ਫਰਕ ਨਹੀਂ, ਤਾਂ ਕੋਈ ਵਿਵਾਦ ਹੀ ਨਹੀਂ ਇਸ ਗੱਲ 'ਚ। ਲੇਕਿਨ ਸ਼ਹੀਦ ਜਿਹੜਾ ਉਹ ਰੱਬ ਦੇ ਦਰਬਾਰ 'ਚ ਜਾ ਕੇ ਫਰਿਆਦ ਕਰਦਾ ਹੈ ਭਾਈ ਗੁਰਬਖਸ਼ ਸਿੰਘ ਜੀ ਵਾਂਗੂ ਕਿ ਤੇਰੀ ਪਰਜਾ ਦੁਖੀ ਹੈ ਪਿਤਾ, ਉਹਦੀ ਮਦਦ ਕਰ। ਉਹ ਸਾਡੇ ਦਿਲਾਂ ਦੀਆਂ ਇੱਛਾਵਾਂ, ਸਾਡੇ ਦੁੱਖ ਪਹੁੰਚਾਉਂਦਾ ਉੱਪਰ, ਇਸ ਕਰਕੇ ਸ਼ਹਾਦਤ ਵੱਡੀ ਹੈ, ਸਾਡੀ ਖਬਰ ਪਹੁੰਚਦੀ ਹੈ ਸਾਡੇ ਪਿਤਾ ਤੱਕ।
ਕਿਤੇ ਕਿਤੇ ਨਵੇਂ ਖੋਜੀਆਂ ਨੇ, ਜਿਵੇਂ ਰਵਾਇਤ ਚੱਲਦੀ ਆਉਂਦੀ ਹੈ, ਤੇਗ ਬਹਾਦਰ ਹਿੰਦ ਦੀ ਚਾਦਰ। ਸਾਡੇ ਗ੍ਰੰਥਾਂ 'ਚ ਹਿੰਦ ਦੀ ਚਾਦਰ ਲਿਖਿਆ ਨਹੀਂ ਹੋਇਆ। ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟੀ ਪੈ ਢਾਪੀ ਚਾਦਰ। ਜਾਂ ਧਰਮ ਹੇਤ ਸਾਕਾ ਜਿਨ ਕੀਆ। ਜਦੋਂ ਦਸਮ ਪਾਤਸ਼ਾਹ, ਚਲੋ ਸੈਨਾਪਤੀ ਦੀ ਗੱਲ ਨਾ ਮੰਨੋ, ਦਸਮ ਪਾਤਸ਼ਾਹ ਦੀ ਗੱਲ ਤਾਂ ਮੰਨਣੀ ਹੈ। ਉਹ ਕਹਿੰਦੇ ਨੇ ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ। ਸੋ ਇਹ ਕੁਛ ਗੱਲਾਂ ਨੇ ਜਿਹੜੀਆਂ ਮੇਰੇ ਮਨ 'ਚ ਆਈਆਂ, ਸਮਾਂ ਨਹੀਂ ਹੈ, ਮੈਂ ਨੋਟ ਤਾਂ ਕਈ ਕੁਛ ਕੀਤਾ ਹੋਇਆ, ਕਦੀ ਫੇਰ ਤੁਹਾਨੂੰ ਸੁਣਾਵਾਂਗਾ। ਇੱਕ ਗੱਲ ਸੁਣਾ ਕੇ ਸਮਾਪਤੀ ਕਰਦਾ।
ਨਹੀਂ, ਨਹੀਂ, ਸੁਣਾਓ ਥੋੜਾ, ਸੁਣਾਓ ਜੀ। ਐ ਨਾ ਕਰੋ ਪੰਨੂ ਸਾਹਿਬ, ਪਲੀਜ਼। ਇਹ ਸਾਰੀ ਸੰਗਤ ਤੁਹਾਨੂੰ ਸੁਣਨ ਵਾਸਤੇ ਮੈਨੂੰ ਪਤਾ ਨਹੀਂ ਕਿੰਨੇ ਕੁ ਫੋਨ ਆਇਆ ਜੀ। ਰਿਕਾਰਡਿੰਗ ਹੋ ਰਹੀ ਹੈ, ਤੁਹਾਡੀ ਦੂਰ ਤੱਕ ਗੱਲ ਜਾਏਗੀ। ਸੁਣਾਓ ਤੁਸੀਂ ਖੁੱਲ੍ਹ ਕੇ।
ਮੈਨੂੰ ਇੱਕ ਪੁਲਿਸ ਅਫਸਰ ਦਾ ਫੋਨ ਆਇਆ ਕਿ ਸਾਡੇ ਸਾਬਕ ਚੀਫ DGP Punjab ਰਿਬੇਰੋ ਦੀ ਕਿਤਾਬ ਆਈ ਹੈ, ਬੁਲਟ ਫਾਰ ਬੁਲਟ। ਇਹ ਮੈਂ ਖਰੀਦ ਲਈ, ਇੱਕ ਆਪਣੇ ਵਾਸਤੇ ਖਰੀਦੀ, ਇੱਕ ਤੁਹਾਡੇ ਵਾਸਤੇ। ਮੈਂ ਕਿਹਾ, ਮੈਂ ਕੀ ਕਰਨਾ ਇਹ ਕਿਤਾਬ ਦਾ? ਉਹ ਕਹਿੰਦੇ ਜੀ, ਇੱਕ ਆਊਟਸਾਈਡਰ ਹੈ, ਕੈਥੋਲਿਕ ਕ੍ਰਿਸਚੀਅਨ ਹੈ, ਨਾ ਉਹ ਹਿੰਦੂ ਹੈ ਨਾ ਸਿੱਖ ਹੈ। ਸਿੱਖ ਵੱਖਰੀ ਤਰ੍ਹਾਂ ਬਿਆਨ ਕਰਨਗੇ ਦਰਬਾਰ ਸਾਹਿਬ ਤੇ ਹਮਲੇ ਨੂੰ ਜਾਂ ਸਿੱਖੀ ਨੂੰ ਜਾਂ ਆਪਣੇ ਕਲਚਰ ਨੂੰ, ਹਿੰਦੂ ਵੱਖਰੀ ਤਰ੍ਹਾਂ ਕਰਨਗੇ। ਇਹ ਸਾਡੇ ਦੋਵਾਂ ਤੋਂ ਬਾਹਰ ਦਾ ਹੈ। ਇਹਦੀ ਕਿਤਾਬ ਪੜ੍ਹ ਕੇ ਦੇਖੋ। ਮੈਂ ਕਿਤਾਬ ਪੜ੍ਹੀ, ਉਹਦੇ 'ਚੋਂ, ਉਹ 250 ਪਲੱਸ ਪੇਜਿਸ ਦੀ ਕਿਤਾਬ ਹੈ, ਜਿਹਦੇ 'ਚੋਂ 50 ਪੇਜਿਸ ਸਿੱਖਾਂ ਬਾਰੇ ਤੇ punjab ਬਾਰੇ ਨੇ। ਦੇਖੋ, ਇਹ ਆਪਾਂ ਸਾਰੇ ਜਾਣਦੇ ਹਾਂ ਕਿ ਸਟੇਟ ਦਾ punjab ਦੀ ਗੜਬੜ ਨੂੰ ਦਬਾਉਣ ਵਾਸਤੇ ਤਾਇਨਾਤ ਕੀਤਾ ਹੋਇਆ ਪੁਲਿਸ ਕੌਪ ਸੀ। ਉਹ ਆਪਣੇ ਆਪ ਨੂੰ ਕੌਪ ਕਹਿੰਦਾ, ਕਾਂਸਟੇਬਲ ਕਹਿੰਦਾ। ਦੋ ਤਿੰਨ ਉਹਦੀਆਂ ਆਬਜ਼ਰਵੇਸ਼ਨਸ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਸਮਝਦਾ। ਹੁਣ ਪ੍ਰਬੰਧਕਾਂ ਨੇ ਜਦੋਂ ਮੈਨੂੰ ਆਗਿਆ ਦੇ ਦਿੱਤੀ, ਉਹ ਕਹਿੰਦਾ ਹੈ ਕਿ punjab 'ਚ ਤੁਸੀਂ ਕਿਸੇ ਦੇ ਘਰ ਚਲੇ ਜਾਓ, ਬੇਸ਼ੱਕ ਤੁਹਾਨੂੰ ਕੁਛ ਨਾ ਕੁਛ ਖਾਣ ਜਾਂ ਪੀਣ ਲਈ ਦੇਣਗੇ, ਤੁਹਾਨੂੰ ਉਹ ਖਾਣਾ ਜਾਂ ਪੀਣਾ ਪਏਗਾ। ਜੇ ਤੁਸੀਂ ਫੈਸਲਾ ਕਰ ਰੱਖਿਆ ਕਿ ਅਸੀਂ ਇਹਨਾਂ ਦੇ ਘਰ ਤਾਂ ਕੁਛ ਖਾਣਾ ਪੀਣਾ ਹੈ ਹੀ ਨਹੀਂ, ਬਸ ਫਿਰ ਇਹਦਾ ਇਲਾਜ ਇਹ ਹੈ ਕਿ ਉਹਨਾਂ ਦੇ ਘਰ ਨਾ ਜਾਓ। ਇੱਕ ਤਾਂ ਇਹ ਕਮੈਂਟ ਉਹਦਾ। ਦੂਜਾ ਕਮੈਂਟ ਲਿਖਦਾ ਇਸ ਕਿਤਾਬ 'ਚ ਕਿ ਪਟਿਆਲੇ ਤੋਂ ਸਮਾਣੇ ਵਾਲੇ ਪਾਸੇ ਭਾਖੜਾ ਨਹਿਰ ਜਾਂਦੀ ਹੈ। ਮੇਰੇ ਕੋਲ ਫੋਨ ਆਇਆ ਕਿ ਉਹਦੀ ਪਟੜੀ ਤੇ ਗਸ਼ਤ ਕਰਦੇ ਹੋਏ ਬੁਲਟ ਮੋਟਰਸਾਈਕਲ ਤੇ ਦੋ ਕਾਂਸਟੇਬਲ ਖਾੜਕੂਆਂ ਨੇ ਘਾਤ ਲਾ ਕੇ ਹਮਲਾ ਕਰ ਦਿੱਤਾ ਤੇ ਦੋਵਾਂ ਦੀ ਥਾਂ ਤੇ ਮੌਤ ਹੋ ਗਈ। ਮੈਂ ਕਿਹਾ ਕਿ ਮੈਂ ਇੱਥੇ ਹਾਜ਼ਰ ਹੋਵਾਂਗਾ ਤੇ ਮੇਰੀ ਨਿਗਰਾਨੀ 'ਚ ਰੋਜ਼ਨਾਮਚਾ ਲਿਖਿਆ ਜਾਏਗਾ ਤੇ ਫੋਟੋਆਂ ਖਿੱਚਾਂਗੇ। ਮੇਰੇ ਆਉਣ ਤੱਕ ਕੁਛ ਨਹੀਂ ਕਰਨਾ, ਰਾਖੀ ਰੱਖੋ। ਮੈਂ ਪਹੁੰਚਿਆ, ਕੰਮ ਸ਼ੁਰੂ ਕੀਤਾ। ਅਸੀਂ ਇਹ ਸਾਰਾ ਕੁਛ ਕਰ ਰਹੇ ਸਾਂ ਉੱਥੇ ਦੋ ਪੁਲਿਸ ਕਾਂਸਟੇਬਲ ਬੁਲਟ ਤੇ ਸਵਾਰ ਸਾਡੇ ਨੇੜੇ ਆ ਕੇ ਰੁਕੇ। ਸਟੈਂਡ ਤੇ ਲਾਇਆ ਮੋਟਰਸਾਈਕਲ, ਮੈਨੂੰ ਸਲੂਟ ਮਾਰਿਆ, ਕਹਿੰਦੇ, "ਸਰ, ਇੱਥੇ ਰੁਕੀ ਸੀ ਨਾ ਸਾਡੀ ਗਸ਼ਤ?"
ਥਾਪੜਾ ਦਿਓ, ਅਸੀਂ ਇਹ ਗਸ਼ਤ ਰੁਕਣ ਨਹੀਂ ਦੇਣੀ, ਅਸੀਂ ਚਾਲੂ ਰੱਖਣੀ। ਮੈਂ ਉਹਨਾਂ ਨੂੰ ਸ਼ਾਬਾਸ਼ ਕਿਹਾ, ਥਾਪੀ ਦਿੱਤੀ, ਕਿੱਕ ਮਾਰੀ, ਮੋਟਰਸਾਈਕਲ ਸਟਾਰਟ ਕੀਤਾ ਤੇ ਗਸ਼ਤ ਤੇ ਚਲੇ। ਰਿਬੇਰੋ ਦਾ ਕਮੈਂਟ ਹੈ ਹੁਣ ਇੱਥੇ, ਕਹਿੰਦਾ ਜਿਹੜੇ ਮਾਰਨ ਆਏ ਸੀ ਉਹ ਵੀ ਸਿੱਖ, ਜਿਹੜੇ ਦੋ ਮੇਰੇ ਸਾਹਮਣੇ ਮਰੇ ਪਏ ਨੇ, ਬੁਲਟ ਮੋਟਰਸਾਈਕਲ ਇੱਕ ਪਾਸੇ, ਦੋ ਇੱਕ ਪਾਸੇ, ਉਹ ਵੀ ਸਿੱਖ। ਜਿਹੜੇ ਮੇਰੇ ਤੋਂ ਹੁਣ ਥਾਪੀ ਲੈ ਕੇ ਇਹ ਗਸ਼ਤ ਕੰਟੀਨਿਊ ਕਰਨ ਦੀ ਆਗਿਆ ਲੈ ਕੇ ਗਏ ਨੇ, ਇਹ ਵੀ ਸਿੱਖ। ਉਹ ਕਹਿੰਦਾ ਇਹ ਲੜਨ ਲਈ ਹਮੇਸ਼ਾ ਤਿਆਰ ਰਹਿੰਦੇ ਨੇ। ਜਿਹੜਾ ਲੜਨ ਲਈ ਹਮੇਸ਼ਾ ਤਿਆਰ ਰਹੇ ਪਰ ਪਤਾ ਹੋਵੇ ਨਾ ਕਿਹੜੇ ਪਾਸੋਂ ਲੜਨਾ ਹੈ, ਉਹ ਛੇਤੀ ਮੁੱਕ ਜਾਂਦੇ ਨੇ। ਇੱਕ ਆਊਟਸਾਈਡਰ ਦੀ ਆਬਜ਼ਰਵੇਸ਼ਨ ਹੈ। ਸ਼ਹਾਦਤਾਂ ਨੂੰ ਤਾਂ ਸਲਾਮ, ਪਰ ਸਾਨੂੰ ਪਤਾ ਹੋਵੇ ਵੀ ਅਸੀਂ ਕਿਹਦੇ ਪਿੱਛੇ ਲੜਨਾ ਹੈ, ਕਿਹੜੇ ਰਸਤੇ ਤੇ ਲੜਨਾ ਹੈ, ਕਿੱਧਰ ਨੂੰ ਜਾਣਾ ਹੈ, ਸਾਡੀ ਡਾਇਰੈਕਸ਼ਨ ਹੈ ਕੀ। ਇਹ ਰਿਬੇਰੋ ਦੇ ਕੁਝ ਕਮੈਂਟ ਮੈਨੂੰ ਚੰਗੇ ਲੱਗੇ, ਮੈਂ ਪੰਜਾਬੀ 'ਚ ਟਰਾਂਸਲੇਟ ਕਰ ਦਿੱਤੇ ਤੇ punjab ਟਾਈਮਜ਼ ਨੇ ਛਾਪ ਦਿੱਤੇ। ਮੇਰੇ ਕੋਲ ਫੋਨ ਆਇਆ, ਕਹਿੰਦਾ ਜੀ ਮੈਂ ਇੰਗਲੈਂਡ ਤੋਂ ਬੋਲ ਰਿਹਾ। ਉਹ ਫੋਨ ਕਿਸ ਵਰਤਾਏ ਕੀਤਾ ਉਹਨੇ, ਉਹ ਦੱਸਾਂਗਾ ਬਾਅਦ ਚ, ਲੇਕਿਨ ਇਹਦੇ ਰਿਬੇਰੋ ਲਿਖਦਾ ਹੈ, ਪਹਿਲਾਂ ਮੇਰੇ ਤੇ ਹਮਲਾ ਹੋਇਆ ਸੀ ਜਲੰਧਰ, ਦੂਜੀ ਵਾਰੀ ਹਮਲਾ ਹੋਇਆ ਮੇਰੇ ਤੇ ਰੋਮਾਨੀਆ। ਕਹਿੰਦਾ ਮੈਂ ਤੇ ਮੇਰੀ ਵਾਈਫ ਰੋਮਾਨੀਆ ਆਪਣੇ ਰੈਜ਼ੀਡੈਂਸ ਦੇ ਬਾਹਰ ਲਾਨ ਤੇ ਟਹਿਲ ਰਹੇ ਸੀ ਸਵੇਰੇ, ਬ੍ਰੇਕ ਲੱਗਣ ਦੀ ਆਵਾਜ਼ ਹੋਈ, ਕਾਰ ਦੇ ਪਹੀਆਂ ਨੇ ਚੀਂ ਚੀਂ ਕੀਤਾ। ਕਹਿੰਦਾ ਇੰਨਾ ਤਾਂ ਮੈਨੂੰ ਪਤਾ ਵੀ ਇਹ ਕਾਰ ਖਤਰਨਾਕ ਹੈ, ਜਿਹੜੀ ਜਿਸ ਤਰੀਕੇ ਰੁਕੀ ਹੈ ਇਹ ਆਮ ਨਹੀਂ ਹੈ। ਮੈਂ ਦੌੜਿਆ, ਮੇਰੀ ਵਾਈਫ ਲੇਟ ਗਈ ਘਾਹ ਦੇ ਮੈਦਾਨ ਤੇ, ਚਾਰ ਬੰਦੇ ਉਤਰੇ, ਅੰਧਾ ਧੁੰਦ ਫਾਇਰਿੰਗ ਕੀਤੀ, ਮੇਰੀ ਵਾਈਫ ਦੇ ਵੀ ਛਰਰੇ ਲੱਗੇ, ਲੇਕਿਨ ਮੈਂ ਜਿਹੜਾ ਨੇੜੇ ਮਕਾਨ ਦੇਖਿਆ ਉਹਦਾ ਦਰਵਾਜ਼ਾ ਖਿੱਚਿਆ ਜਬਰਨ, ਉੱਥੇ ਕਾਲ ਬੈਲ ਥੋੜ੍ਹਾ ਵਜਾਣੀ ਸੀ, ਤੇ ਅੰਦਰ ਜਦੋਂ ਖੁੱਲ੍ਹੇ ਪੌੜੀਆਂ ਚੜ੍ਹ ਰਹੀਆਂ ਸੀ, ਮੈਂ ਪੌੜੀਆਂ 'ਚ ਬੈਠ ਗਿਆ ਤੇ ਅੰਦਰੋਂ ਕੁੰਡੀ ਲਾ ਲਈ। ਬਾਹਰੋਂ ਫਿਰ ਥੋੜ੍ਹੀ ਦੇਰ ਬਾਅਦ ਫਾਇਰਿੰਗ ਹੁੰਦੀ ਰਹੀ, ਸਾਇਰਨ ਵੱਜੇ, ਮੈਨੂੰ ਬਾਹਰ ਆਉਣ ਲਈ ਕਿਹਾ, ਮੈਂ ਉੱਠਿਆ, ਕੁੰਡੀ ਖੋਲ੍ਹੀ, ਬਾਹਰ ਆਇਆ, ਮੇਰੀ ਲੱਤ ਲਹੂ ਨਾਲ ਲਿਬੜੀ ਹੋਈ ਸੀ, ਮੇਰੇ ਪੱਟ ਵਿੱਚੋਂ ਦੀ ਗੋਲੀ ਪਾਰ ਹੋ ਗਈ ਸੀ। ਕਹਿੰਦਾ ਖਬਰ ਮਿਲੀ ਕਿ ਇੰਗਲੈਂਡ ਤੋਂ ਆਏ ਸਨ ਚਾਰ ਜਣੇ, ਇੱਕ ਥਾਂਏ ਮਾਰਿਆ ਗਿਆ, ਇੱਕ ਜ਼ਖਮੀ ਹੋ ਗਿਆ, ਦੋ ਗ੍ਰਿਫਤਾਰ ਕਰਕੇ ਜੇਲ੍ਹ 'ਚ ਭੇਜ ਦਿੱਤੇ, ਟਰਾਇਲ ਚੱਲ ਪਿਆ। ਜਿਹੜੇ ਹਸਪਤਾਲ 'ਚ ਉਹ ਹਮਲਾਵਰ ਨੂੰ ਦਾਖਲ ਕਰਾਇਆ, ਉਸੇ 'ਚ ਮੈਨੂੰ ਦਾਖਲ ਕਰਾ ਦਿੱਤਾ। ਕਹਿੰਦਾ ਜਦੋਂ ਉਹ ਰਾਜੀ ਹੋ ਗਿਆ, ਉਹਨੂੰ ਜੇਲ੍ਹ 'ਚ ਭੇਜ ਦਿੱਤਾ, ਮੈਂ ਰਾਜੀ ਹੋ ਗਿਆ, ਮੈਂ ਡਿਊਟੀ ਤੇ ਆ ਗਿਆ। ਮੇਰੇ ਮਨ 'ਚ ਆਇਆ ਕਿ ਇਹਨਾਂ ਨੂੰ ਇੱਕ ਵਾਰੀ ਜੇਲ੍ਹ 'ਚ ਜਾ ਕੇ ਮਿਲਾਂ। ਮੈਂ ਉਹਨਾਂ ਨੂੰ ਸੁਨੇਹਾ ਭੇਜਿਆ ਕਿ ਮੈਂ ਤੁਹਾਨੂੰ ਮਿਲਣਾ ਚਾਹੁੰਦਾ। ਉਹਨਾਂ ਦਾ ਵਾਪਸ ਸੁਨੇਹਾ ਆਇਆ ਕਿ ਅਸੀਂ ਤਾਂ ਮਿਲਣਾ ਨਹੀਂ ਚਾਹੁੰਦੇ।
ਰਿਬੇਰੋ ਲਿਖਦਾ ਹੈ, ਮਿਲ ਕੇ ਮੈਂ ਤਾਂ ਉਹਨਾਂ ਨੂੰ ਇਹੀ ਕਹਿਣਾ ਸੀ ਨਾ ਵੀ ਮੇਰੀ ਤੁਹਾਡੇ ਨਾਲ ਦੁਸ਼ਮਣੀ ਨਹੀਂ ਹੈ ਕੋਈ। ਮੈਂ ਉਹਨਾਂ ਨੂੰ ਮਿਲ ਕੇ ਇਹ ਕਹਿਣਾ ਸੀ ਕਿ ਆਪਾਂ ਖਿਡਾਰੀ ਹਾਂ, ਪਾਲੇ ਦੇ ਇੱਕ ਪਾਸੇ ਤੁਸੀਂ ਹੋ, ਦੂਸਰੇ ਪਾਸੇ ਮੈਂ ਹਾਂ। ਇਹ ਵਿਧਾਨ ਜਿਵੇਂ ਬਣਾਇਆ ਕੁਦਰਤ ਨੇ ਬਣਾਇਆ ਹੈ, ਪਰ ਮੈਂ ਤੁਹਾਡਾ ਦੁਸ਼ਮਣ ਨਹੀਂ, ਮੈਂ ਇਹ ਗੱਲ ਕਰਨੀ ਸੀ। ਉਹਨਾਂ ਨੇ ਕਹਿ ਤਾ ਕਿ ਅਸੀਂ ਤਾਂ ਮਿਲਣਾ ਨਹੀਂ। ਜਿਹੜਾ ਮੇਰੇ ਕੋਲ ਫੋਨ ਆਇਆ, ਕਹਿੰਦਾ ਜੀ ਉਹ ਜਿਹੜੇ ਚਾਰ ਗਏ ਸਨ ਨਾ, ਉਹਨਾਂ ਚੋਂ ਇੱਕ ਮੈਂ ਸੀ। ਕਹਿੰਦਾ 8-8 ਸਾਲ ਦੀ ਕੈਦ ਹੋਈ ਸੀ ਸਾਨੂੰ, ਅਸੀਂ ਆਪਣੀ ਆਪਣੀ ਸਜ਼ਾ ਭੁਗਤ ਕੇ ਆਪਣੋ ਆਪਣੇ ਟਿਕਾਣੇ, ਇੱਕ ਜਿਹੜਾ ਚਲਾ ਗਿਆ ਉਹ ਤਾਂ ਚਲਾ ਗਿਆ, ਅਸੀਂ ਤਿੰਨ ਵਾਪਸ ਆ ਗਏ। ਮੈਂ ਕਿਹਾ ਮੈਨੂੰ ਕਿਵੇਂ ਯਾਦ ਕੀਤਾ? ਕਹਿੰਦਾ ਜੀ ਉਹ ਬਾਊ ਨੇ ਬਾਕੀ ਗੱਲਾਂ ਤਾਂ ਠੀਕ ਕੀਤੀਆਂ, ਇੱਕ ਗੱਲ ਝੂਠ ਬੋਲ ਗਿਆ, ਮੈਂ ਤਾਂ ਦੱਸਣੀ ਸੀ ਤੁਹਾਨੂੰ। ਮੈਂ ਕੀ? ਕਹਿੰਦਾ ਉਹਨੇ ਲਿਖਿਆ ਕਿ ਉਹ ਸੁਨੇਹਾ ਭੇਜਿਆ ਸੀ ਵੀ ਮੈਂ ਮਿਲਣਾ ਹੈ, ਅਸੀਂ ਕਹਿ ਤਾ ਅਸੀਂ ਨਹੀਂ ਮਿਲਣਾ ਚਾਹੁੰਦੇ। ਉਹਦਾ ਸੁਨੇਹਾ ਆਇਆ ਸੀ ਵੀ ਮੈਂ ਮਿਲਣਾ ਚਾਹੁੰਦਾ ਤੁਹਾਨੂੰ। ਅਸੀਂ ਇਹ ਕਿਹਾ ਹੀ ਨਹੀਂ ਹੈ ਕਿ ਅਸੀਂ ਮਿਲਣਾ ਨਹੀਂ, ਅਸੀਂ ਤਾਂ ਇਹ ਕਿਹਾ ਸੀ ਕਿ ਜਿਵੇਂ ਮਿਲੇ ਸੀ ਉਸੇ ਤਰ੍ਹਾਂ ਤੈਨੂੰ ਫੇਰ ਮਿਲਾਂਗੇ। ਮੈਂ ਇਹ ਕਮੈਂਟ ਵੀ ਛਾਪਿਆ, ਇਹ ਕਮੈਂਟ ਵੀ, ਕਿਤਾਬ ਆਈ ਹੈ ਵਿਸ਼ਵ ਯੁੱਧ ਤੋਂ ਮਹਾਭਾਰਤ ਤੱਕ, ਮਹਾਭਾਰਤ ਤੋਂ ਵਿਸ਼ਵ ਯੁੱਧ ਤੱਕ, ਉਹਦੇ ਵਿੱਚ ਰਿਬੇਰੋ ਦੀ ਇਹ ਟਰਾਂਸਲੇਸ਼ਨ ਹੈ 50 ਪੰਨਿਆਂ ਦੀ, ਤੇ ਆਹ ਜਿਹੜੇ ਆਦਾਨ ਪ੍ਰਦਾਨ ਹੋਏ ਖਿਆਲਾਂ ਦੇ, ਇਹ ਵੀ ਉਹਦੇ ਵਿੱਚ ਮੌਜੂਦ ਹੈ। ਮੇਰੇ ਕੋਲ ਇੱਕ ਦਿਨ ਫੋਨ ਆਇਆ, ਕਹਿੰਦਾ ਸਰ ਤੁਸੀਂ ਮੈਨੂੰ ਜਾਣਦੇ ਨਹੀਂ, ਮੈਂ ਤੁਹਾਡਾ ਫੋਨ ਨੰਬਰ ਕਿਤੋਂ ਲੈ ਲਿਆ, ਮੈਂ ਤੁਹਾਡਾ ਲੇਖ ਪੜ੍ਹ ਕੇ ਹਟਿਆ ਬਾਬਾ ਬੰਦਾ ਸਿੰਘ ਜੀ ਤੇ। ਮੈਂ ਕਿਹਾ ਠੀਕ ਹੈ। ਕਹਿੰਦਾ ਨਾ ਜੀ ਉਹ ਤਾਂ ਠੀਕ ਹੀ ਠੀਕ ਹੈ, ਵੱਡਿਆਂ ਬਾਰੇ ਤੁਸੀਂ ਵੱਡੀਆਂ ਗੱਲਾਂ ਕੀਤੀਆਂ, ਸਤਿਕਾਰ ਨਾਲ ਯਾਦ ਕੀਤਾ, ਉਹਨਾਂ 'ਚ ਇੱਕ ਯੋਧੇ ਦਾ ਜ਼ਿਕਰ ਕੀਤਾ ਉਸ ਲੇਖ 'ਚ ਤੁਸੀਂ, ਬਾਬਾ ਫਤਿਹ ਸਿੰਘ ਦਾ। ਮੈਂ ਕਿਹਾ ਹਾਂ ਜੀ। ਕਹਿੰਦਾ ਬਾਬਾ ਫਤਿਹ ਸਿੰਘ ਉਹ ਸ਼ਖਸ ਸੀ ਜਿਹਨੇ ਘੋੜੇ ਦੀਆਂ ਰਕਾਬਾਂ ਤੇ ਖਲੋ ਕੇ ਦੋਵਾਂ ਹੱਥਾਂ ਨਾਲ ਸੱਜੇ ਮੋਢੇ ਤੇ ਵਾਰ ਕੀਤਾ ਵਜ਼ੀਰ ਖਾਨ ਦੇ, ਤਾਂ ਖੱਬੀ ਵੱਖੀ ਵਿੱਚੋਂ ਦੀ ਲੰਘ ਗਿਆ ਸੀ, ਦੋ ਟੁਕੜੇ ਡਿੱਗੇ ਸਨ ਘੋੜੇ ਦੇ ਸੱਜੇ ਖੱਬੇ। ਇਹ ਸਨ ਭਾਈ ਫਤਿਹ ਸਿੰਘ। ਉਹ ਕਹਿੰਦਾ ਜੀ ਤੁਸੀਂ ਇੱਕ ਬਾਬਾ ਫਤਿਹ ਸਿੰਘ ਦਾ ਜ਼ਿਕਰ ਕੀਤਾ ਜਿਹੜਾ ਇਸ ਲੇਖ 'ਚ, ਉਹ ਮੇਰੇ ਬਾਬਾ ਜੀ ਸਨ। ਮੈਂ ਕਿਹਾ ਕਿਵੇਂ, ਮੈਨੂੰ ਦੱਸਿਓ ਜਰਾ। ਕਹਿਣ ਲੱਗਿਆ ਜੀ ਮੇਰੇ ਪਿੰਡ ਦਾ ਨਾਂ ਹੀ ਚੱਕ ਫਤਿਹ ਸਿੰਘ ਵਾਲਾ ਹੈ, ਇਹ ਮੇਰੇ ਬਾਬਾ ਜੀ ਦੇ ਨਾਂ ਤੇ ਹੈ। ਮੇਰਾ ਨਾਂ ਬੂਟਾ ਸਿੰਘ ਹੈ। ਜਦੋਂ ਬਰਨਾਲੇ ਤੋਂ ਤੁਸੀਂ ਬਠਿੰਡੇ ਨੂੰ ਜਾਂਦੇ ਹੋ ਤਾਂ ਬਰਨਾਲੇ ਤੋਂ 12 ਕਿਲੋਮੀਟਰ ਪਹਿਲਾਂ ਖੱਬੇ ਪਾਸੇ ਇੱਕ ਲਿੰਕ ਰੋਡ ਜਾਂਦੀ ਹੈ 2.5 ਕਿਲੋਮੀਟਰ, ਉੱਥੇ ਤੁਸੀਂ ਆ ਕੇ ਪੁੱਛ ਲਿਓ ਬੂਟਾ ਸਿੰਘ ਦਾ ਘਰ ਕਿਹੜਾ ਹੈ। ਮੈਂ ਤੁਹਾਨੂੰ ਉਸ ਕਿਰਪਾਨ ਦੇ ਦਰਸ਼ਨ ਕਰਾਊਂਗਾ ਜਿਹੜੀ ਕਿਰਪਾਨ ਸਾਡੇ ਬਾਬਾ ਜੀ ਦੇ ਹੱਥ 'ਚ ਸੀ ਉਦੋਂ। ਮੈਂ ਗਿਆ ਉਹਨਾਂ ਦੇ ਘਰ 'ਚ, ਨਮਸਕਾਰ ਕੀਤਾ ਕਿਰਪਾਨ ਨੂੰ, ਸਾਰੇ ਪਰਿਵਾਰ ਨੂੰ ਦਾਤ ਦਿੱਤੀ। ਐਡੇ ਵੱਡੇ ਖਾਨਦਾਨ ਨੇ ਮੈਨੂੰ ਯਾਦ ਕੀਤਾ ਤੇ ਦੱਸ ਪਾਈ, ਮੈਂ ਸਾਰੀ ਉਮਰ ਤੁਹਾਡੀ ਇਹ ਮੇਰੇ ਤੇ ਕੀਤੀ ਉਪਕਾਰ ਦੀ ਕਿਰਿਆ ਭੁੱਲੂੰਗਾ ਨਹੀਂ। ਮੈਂ ਇਹ ਗੱਲ ਇਸ ਕਰਕੇ ਸੁਣਾਈ ਕਿ ਇਹ ਸਾਰੇ ਯੋਧੇ ਆਪਣੇ ਕਿੰਨੇ ਨੇੜੇ ਨੇ ਤੇ ਆਪਾਂ ਅਣਜਾਣਪੁਣੇ 'ਚ ਇਹਨਾਂ ਤੋਂ ਕਿੰਨੇ ਦੂਰ ਹਾਂ। ਗੁਰਪਾਲ ਸਿੰਘ ਨੂੰ ਤੇ ਹਰਜੋਤ ਸਿੰਘ ਨੂੰ ਮੈਂ ਇਸ ਗੱਲੋਂ ਦਾਦ ਦਿੰਦਾ ਕਿ ਇਹਨਾਂ ਨੇ ਸਾਨੂੰ ਸਾਡੇ ਵਡੇਰਿਆਂ ਦੇ ਚਰਨਾਂ ਵਿੱਚ ਬੈਠਣ ਦਾ ਮੌਕਾ ਦਿੱਤਾ। ਇਹ ਅਹਿਸਾਨ ਅਸੀਂ ਕਦੀ ਨਹੀਂ ਭੁੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।